ਸਲਵਾਨ ਦੀ ਪਿਆ ਢੂਹੀ ਨੂੰ ਤੜਾਕਾ, ਜਿਵੇਂ ਕੱਚ ਦੀ ਬੰਗ ਟੁੱਟ ਜਾਂਦੀ। ਪੰਡਤਾ, ਕਿਉਂ ਝੂਠ ਬੋਲਦਾ, ਕੁਫਰ ਤੋਲਦਾ? ਮੇਰੇ ਪਾਪੀ ਦਾ ਪੁੱਤ ਨਹੀਂ ਹੋਣਾ। ਮੈਂ ਤਾਂ ਹੱਥੀਂ ਮਰਵਾ ਕੇ ਖੂਹ ਵਿੱਚ ਪਵਾਇਆ, ਨੇਤਰ ਨਿਹਾਣੀਆਂ ਮੈਂ ਕਢਵਾ ਕੇ ਪੰਡ ਸੋਨੇ ਦੀ ਬਣਵਾ ਕੇ ਖੂਹ ਵਿੱਚ ਪਾਇਆ, ਮੇਰੇ ਪਾਪੀ ਦਾ ਪੁੱਤ ਨਹੀਂ ਹੋਣਾ। ਨਹੀਂ ਰਾਜਨ, ਤੇਰਾ ਪੁੱਤ ਬਾਗ ਚ ਆ ਗਿਆ। ਉਹ ਕਹਿੰਦਾ, ਓਏ ਪੰਡਤਾ, ਲੀੜਾ ਉਹੀ ਹੁੰਦਾ, ਨਾਂ ਬਦਲ ਜਾਂਦਾ, ਬੰਦਾ ਉਹੀ ਹੁੰਦਾ, ਨਾਂ ਬਦਲ ਜਾਂਦਾ। ਤੇ ਕਿਸ਼ਨਾ ਪੰਡਤ ਪੁੱਛਦਾ, ਰਾਜਨ ਕਿਵੇਂ? ਕਹਿੰਦਾ, ਕਿਸ਼ਨਿਆ, ਲੀੜੇ ਦਾ ਨਾਂ ਕਫ਼ਨ ਧਰਿਆ, ਬੰਦੇ ਦਾ ਨਾਂ ਮੁਰਦਾ। ਚਲੋ ਭਾਈਏ ਦੇਖਣ ਚੱਲੀਏ, ਬੰਦਾ ਕਿਹੜੀ ਮੁਸੀਬਤ ਨੂੰ ਤੁਰਦਾ। ਉਰਲੇ ਪੁਰਲੇ ਯਾਰ ਬਥੇਰੇ, ਕੋਈ ਸਾਥੀ ਨਹੀਂ ਮਿਲਿਆ ਤੁਰਦਾ। ਵਹਿਣ ਪਏ ਦਰਿਆ ਤੋਂ ਵੰਝ, ਸਾਡਾ ਜਾਂਦਾ ਰੁੜ੍ਹਦਾ। ਉਹ ਕਿਸ਼ਨੇ ਇਧਰੋਂ ਲੱਖ ਤੁਰੇ, ਜਿੱਧਰ ਨੂੰ ਮੇਰਾ ਪੁੱਤ ਤੁਰ ਗਿਆ, ਉਧਰੋਂ ਫਿਰ ਕੋਈ ਨਹੀਂ ਦੇਖਿਆ ਮੁੜਦਾ। ਉਧਰੋਂ ਨਹੀਂ ਕੋਈ ਮੁੜਿਆ, ਤੂੰ ਝੂਠ ਮਾਰਦਾ ਹੈਂ, ਮੇਰਾ ਪੁੱਤ ਨਹੀਂ ਹੋਣਾ। ਉੱਥੇ ਕਿਹਾ ਗੱਲਾਂ ਸੁਣ ਕੇ ਪੰਡਤ ਵਾਲੀਆਂ ਰਾਜਾ ਰੋਣ ਨਹੀਂ ਕਰਦਾ ਬਸ। ਉਹ ਵੀਰੋ ਨੇਤਰ ਭਰ ਕੇ ਰੋ ਪਿਆ ਤੇ ਦੋਨੋਂ ਮਾਰਦਾ ਪੱਟਾਂ ਤੇ ਹੱਥ। ਪੰਡਤਾ, ਮੇਰਾ ਪੁੱਤਰ ਬੇਤਕਸੀਰ ਸੀ। ਆ ਜਿਹੜੀ ਬੈਠੀ ਲੂਣਾ ਪਾਪਾਂ ਦਾ ਮੱਟ, ਇਹ ਲੂਣਾ ਪਾਪਣ ਡੈਣ ਨੇ ਫਿਰ ਮੈਨੂੰ ਗਲੀਆਂ 'ਚ ਚੁਗਾ ਲਏ ਕੱਖ। ਮਨਸ਼ਾ ਰਾਮ ਵਜ਼ੀਰ ਸੀ, ਉਦੋਂ ਮੈਨੂੰ ਰਿਹਾ ਬਥੇਰਾ ਡੱਕ। ਮੈਂ ਹੱਥੀਂ ਬੱਚੇ ਨੂੰ ਤੋਰਿਆ, ਆ ਡੌਲਿਆਂ ਨੂੰ ਮੁਸ਼ਕਾਂ ਘੱਤ, ਫਿਰ ਤਰਸ ਨਹੀਂ ਕੀਤਾ ਜ਼ਾਲਮਾਂ ਤੇ, ਮਾਰੇ ਪੁੱਤ ਦੀ ਦੇਹ ਤੇ ਫੱਟ। ਕਹਿੰਦਾ ਪੰਡ ਭੂਰੇ ਦੀ ਬੰਨ੍ਹ ਕੇ ਖੂਨੀ ਖੂਹ ਵਿੱਚ ਆ ਕੇ ਸੱਟ, ਪੁੱਤ ਨੂੰ ਐਡਾ ਕਿਹੜਾ ਮਿਲ ਪਿਆ ਜਿਹੜਾ ਕਰਨੀ ਦਾ ਸਮਰੱਥ, ਕਿਹਨੇ ਵਿੱਚੋਂ ਖੂਹ ਤੋਂ ਕੱਢ ਕੇ ਸਾਬਤ ਕੀਤੇ ਪੈਰ ਤੇ ਹੱਥ। ਤੂੰ ਝੂਠ ਬੋਲਦਾ ਪੰਡਤਾ, ਮੈਨੂੰ ਨਹੀਂ ਆਉਂਦਾ ਸੱਚ। ਜੇ ਕਿਤੇ ਮਿਲ ਜੇ ਪੁੱਤ ਵਸੁੰਨਿਆ, ਇੱਕ ਪਈਆ ਮੈਂ ਤਾਂ ਗਊਆਂ ਮਨਸ ਤੂੰ ਲੱਖ ਕਰਾ ਜਾ। ਕਿਹੜੇ ਜਵਾਬ ਕਰਦਾ ਕਿਸ਼ਨੇ ਪੰਡਤ ਨਾਲ ਵੀਰੋ ਉੱਥੇ?
ਸਰਬਾਂ ਦੀ ਜਿਹੜੀ ਰਾਜ ਸਲਵਾਨ ਦੀ ਖੋਲ ਕੁਬਾੜੀ, ਰਾਜ ਦੇ ਕੂਕਿਆਂ, ਮੂਹਰੇ ਰਾਜੇ ਦੇ ਕੂਕਿਆਂ, ਵਿੱਚ ਦਰਬਾਰੀ, ਛੋਟ ਗੱਲ ਬੜੀ ਆ, ਮੂੰਹ ਛੋਟਾ ਗੱਲ ਬੜੀ ਆ।
ਉਹ ਲੰਘ ਗਈ ਆ ਉਹ ਮੂਹਰੇ ਫਿਰ ਖੜ ਕੇ ਮੇਰਾ ਮੂੰਹ ਮੈਂ ਤੈਨੂੰ ਕਹਾਂ ਉਹ ਸੰਤ ਬਾਗ ਚ
ਇੱਕ ਵਾਰੀ, ਉਤਾਰੀ, ਸੰਤ ਬਾਗ ਚ ਉਤਾਰੀ, ਬੰਜਾਰੀ ਬਾਗ ਕੀ ਹਰਿਆਲੀ, ਬਾਗ ਕੀ ਹਰਿਆਲੀ ਹਾੜੂ ਨਾਰੀ, ਵਰਗਾ ਬੋਲਿਆ, ਵਰਗਾ ਬੋਲਿਆ, ਸਰਕਾਰੀ ਗਿਆ ਦੇਖ ਅੱਖੀਂ ਆ ਗਿਆ ਦੇਖ ਗਈ ਬਖਦਾਰੀ, ਚੱਲ ਕੇ ਦੇਖ ਲੈ, ਤੂੰ ਵੀ ਚੱਲ ਕੇ ਦੇਖ ਲੈ, ਨਹੀਂ ਦਬਾਰੀ ਪੰਡਤ ਬਾਰੀ ਫੜ ਕੇ ਪੰਡਤ ਬਾਰੀ, ਜਾਂਦਾ ਬਾਸੀ, ਕੇ ਰੋ ਪਿਆ, ਨੇਤਰ ਭਰ ਕੇ ਰੋ ਪਿਆ, ਪਤਾ ਤੇ ਹਾਥੀ, ਬੇਤਕਸੀਰ ਸੀ, ਤੀਰ ਬੇਤਕਸੀਰ ਸੀ,
ਉਹ ਮੂੰਹ ਲਾਲੇ ਉਹਦਾ ਪੂਰਨ ਫਿਰ ਉਦਾਂ ਦੇ ਮੈਂ ਅੱਖੀਂ ਆ ਗਈ ਫਿਰ ਸਾਵਾ ਉਹ ਤੂੰ ਵੀ ਇਹ ਉਹ ਗੱਲਾਂ ਸੁਣ ਕੇ ਰਾਜਾ ਰੋਣੋਂ ਨਹੀਂ ਉਹ ਨੇਤਰ ਭਰ ਕੇ ਦੋਨੋਂ ਮਰਦ ਮੇਰੇ ਪੁੱਤਰ ਰਵੇ ਲੂਣਾ ਪਾਪਾਂ ਦਾ ਤੇ ਲੂਣਾ ਪਾਪਣ
ਡਾਂਡੀ, ਲੂਣਾ ਪਾਪਾਂ ਡਾਂਡੀ, ਕਾਕੀ ਵਜ਼ੀਰ ਸੀ, ਮਨਸ਼ਾ ਰਾਮ ਵਜ਼ੀਰ ਸੀ, ਫੇਰਾ ਟਾਕੀ ਨੂੰ ਤੋਰਿਆ, ਹੱਥੀਂ ਬੱਚੇ ਨੂੰ ਤੋਰਿਆ, ਕਰਦੀ ਕੀਤਾ ਜ਼ਾਲਮ, ਤਰਸ ਨੀ ਕੀਤਾ ਜ਼ਾਲਮ, ਦੇ ਤੇ ਫਾਟੀ ਦੀ ਬਣ ਗਈ, ਪੰਡ ਪੂਰੇ ਦੀ ਬਣ ਗਈ, ਆ ਗਿਆ ਸਾਟੀ, ਕਿਹੜਾ ਮਿਲ ਪਿਆ, ਐਡਾ ਕਿਹੜਾ ਮਿਲ ਪਿਆ, ਸਮਰਾਥੀ, ਉਹ ਕੱਢ ਗਈ, ਵਿੱਚੋਂ ਖੂਹ ਦਿਓ ਕੱਢ ਗਈ, ਤੇ ਹੱਥ
ਮੈਨੂੰ ਗਲੀਆਂ ਚ ਗਾ ਲਿਆ ਮਨਸ਼ਾ ਰਾਮ ਮੈਨੂੰ ਰਿਹਾ ਮੈਂ ਹੱਥੀਂ ਬੱਚੇ ਉਹ ਡੋਲਿਆਂ ਨੂੰ ਮੁਸ਼ਕਾਂ ਫਿਰ ਤਰਸ ਨਹੀਂ ਕੀਤਾ ਮਾਰੇ ਪੁੱਤ ਦੀ ਉਹ ਪੰਡ ਪੂਰੇ ਖੂਨੀ ਖੂਹ ਵਿੱਚ ਐਡਾ ਵੀ ਜਿਹੜਾ ਕਰਨੀ ਦਾ ਜਿਹਨੇ ਵਿੱਚੋਂ ਖੂਹ ਦਿਓ ਸਾਬਤ ਕੀਤੇ ਪੈਰ ਤੂੰ ਝੂਠ ਬੋਲਦਾ। ਉਹ ਮੈਨੂੰ ਨਹੀਂ ਆਉਂਦਾ ਜੇ ਮਿਲ ਜੇ ਪੁੱਤ।
ਰਾਜਾ ਬਹੁਤ ਵਸਲੀ ਤੂੰ ਲੱਗੀ ਬਹੁਤ ਵਸਲੀ।
ਮੈਂ ਕਹਿੰਦਾ ਜੇ ਮਿਲ ਜੇ ਰਾਜਾ ਸਲਵਾਨ ਕਹਿੰਦਾ, ਪੰਡਤਾ ਝੂਠ ਬੋਲਦਾ ਹੈ, ਮੇਰੇ ਪਾਪੀ ਦਾ ਪੁੱਤ ਨਹੀਂ ਹੋਣਾ, ਮੈਂ ਤਾਂ ਹੱਥੀਂ ਮਰਵਾਇਆ। ਉਹ ਕਹਿੰਦਾ, ਤੈਨੂੰ ਕਿਵੇਂ ਯਕੀਨ ਹੈ ਵੀ ਮੇਰਾ ਪੁੱਤ ਹੋਊਗਾ? ਪੰਡਤ ਨੂੰ ਪੁੱਛਦਾ ਰਾਜਾ। ਉਹ ਕਹਿੰਦਾ, ਐਂ ਯਕੀਨ ਹੈ, ਉਹਨੇ ਕੋੜ੍ਹੀਆਂ ਦੇ ਕੋੜ੍ਹ ਹਟਾਤੇ। ਆਟਾ ਬਾਹਰ ਕਰ ਲਿਆ।
ਧਾਰਾਂ ਜੋੜੀਆਂ ਤੇ ਉਹਨੂੰ ਬਾਲਟੀ ਰੱਖ ਕੇ।
ਉਹ ਗੋਲੇ ਇਹ ਛਿੱਟੇ ਬੜੇ ਮਾਰਦੇ ਆ।
ਕਹਿੰਦਾ ਮੈਨੂੰ ਯਕੀਨ ਨਹੀਂ ਆਉਂਦਾ ਵੀ ਮੇਰਾ ਪੁੱਤ ਹੋਊਗਾ। ਅੱਗਿਓਂ ਪੰਡਤ ਬੋਲਿਆ, ਰਾਜਾ ਤੇਰੇ ਕੋਲੇ ਕਾਹਦਾ ਲੁੱਕ? ਦੇਖ ਜਿੱਦਣ ਦਾ ਪੂਰਨ ਤੁਰ ਗਿਆ ਸਾਰਾ ਬਾਗ ਹੀ ਗਿਆ ਸੀ ਸੁੱਕ। ਜਿਹੜਾ ਗੌਂਸ ਤਲਾਬ ਸੀ ਵਿੱਚ ਪਾਣੀ ਨਹੀਂ ਰਹਿ ਗਿਆ ਘੁੱਟ। ਉਹ ਵੀਰੋ ਮਾਵਾਂ ਵਿੱਚ ਗਲੀਆਂ ਦੇ ਰੋਂਦੀਆਂ ਤੇ ਗੱਭਰੂ ਮਰੇ ਜਿਨ੍ਹਾਂ ਦੇ ਪੁੱਤ। ਬੁੱਕ ਹੁਣ ਬਾਗੀ ਉਤਰੇ ਨਾਥ ਦੀ, ਸਾਰੇ ਸ਼ਹਿਰ ਚ ਪੈ ਗਈ ਹੁੱਗ। ਬਾਬਾ ਰਾਖ ਪਿਲਾਉਂਦਾ ਘੋਲ ਕੇ, ਉਹ ਦੁਖੀਆਂ ਦੇ ਹਟਾਉਂਦਾ ਦੁੱਖ। ਇਹਨਾਂ ਅੱਖਾਂ ਨਾਲ ਆ ਗਿਆ ਦੇਖ ਕੇ ਇੱਕ ਭਈਆ ਸਾਵਾਂ ਤੇਰਾ ਪੂਰਨ ਪੁੱਤ ਹੈ। ਜੇ ਮੇਰੀਆਂ ਗੱਲਾਂ ਦਾ ਸੱਚ ਨਹੀਂ ਆਉਂਦਾ ਰਾਜਾ ਸੱਦ ਕੇ ਆਪਦਾ ਨਜੂਮੀ ਪੁੱਛ ਕਿਹੜੇ ਜਵਾਬ ਕਰਦਾ ਵੀਰੇ ਉੱਥੇ ਰਾਜ।
ਲਾ ਦਈਏ।
ਹੋਰ ਜੀ ਮਹਾਰਾਜ ਕੀ ਹਾਲ ਹੈ ਜੀ? ਵਧੀਆ ਵਧੀਆ। ਰਾਜੇ ਸਲਵਾਨ ਨੂੰ ਕ੍ਰਿਸ਼ਨਾ ਪੰਡਤ ਕਹਿੰਦਾ ਤੇਰਾ ਪੁੱਤ ਬਾਗ ਚ ਆ ਗਿਆ। ਪਰ ਰਾਜੇ ਨੂੰ ਯਕੀਨ ਨਹੀਂ ਆਉਂਦਾ। ਜਦੋਂ ਨਾ ਯਕੀਨ ਆਇਆ ਕ੍ਰਿਸ਼ਨਾ ਪੰਡਤ ਕਹਿੰਦਾ ਰਾਜੇ ਨੇ ਤੇਰਾ ਸੀਤਾ ਰਾਮ ਪੰਡਤ ਰੱਖਿਆ, ਉਹਨੂੰ ਕਾਹਦੀ ਤਨਖਾਹ ਦਿੰਨੇ? ਰਾਜਾ ਸਲਵਾਨ ਸੀਤਾ ਰਾਮ ਤੋਂ ਪੁੱਛ ਕੇ ਟੇਵਾ ਲਵਾ ਕੇ ਫਿਰ ਕੋਈ ਕੰਮ ਵਿੱਢਦਾ ਸੀ। ਕਹਿੰਦਾ ਉਹਨੂੰ ਸੱਦ ਲਾ, ਉਹ ਤੋਂ ਟੇਵਾ ਲਵਾ ਲਾ ਵੀ ਪੁੱਛ ਪੂਰਨ ਸੱਚੀ ਆ ਕਿ ਦੁਨੀਆ ਗੱਲਾਂ ਹੀ ਕਰਦੀ ਆ। ਰਾਜੇ ਨੇ ਸੋਚਿਆ ਵੀ ਗੱਲ ਠੀਕ ਆ, ਆਪਾਂ ਸੀਤਾਰਾਮ ਪੰਡਤ ਨੂੰ ਸੱਦ ਗਏ। ਉੱਥੇ ਕਾ ਰਾਜ ਨੇ ਸੱਦ ਬੁਲਾ ਲਿਆ ਪੰਡਤ ਸੀਤਾਰਾਮ, ਪੁਸਤਕ ਖੋਲ ਨਜੂਮੀਆਂ ਲਾ ਕੇ ਦੇਖ ਧਿਆਨ। ਆ ਲੋਕੀ ਕਹਿੰਦੇ ਪੂਰਨ ਆ ਗਿਆ, ਮੈਨੂੰ ਆਉਂਦਾ ਨਹੀਂ ਇਮਾਨ। ਜਿਹਦੇ ਕੱਟ ਗਏ ਅੰਗ ਸਰੀਰ ਦੇ ਕਿਵੇਂ ਪੈ ਜੂ ਕਰਨ ਵਿੱਚ ਜਾਨ। ਆ ਗੱਲਾਂ ਕਰਦੇ ਝੂਠੀਆਂ ਜਿੰਨੇ ਲੋਕ ਤਮਾਮ, ਜੇ ਮਿਲ ਜੇ ਪੁੱਤ ਸੁਣਿਆ ਤੈਨੂੰ ਬਹੁਤੇ ਦਊਂਗਾ ਨਾਮ। ਉਹ ਸੀਤਾਰਾਮਾ ਪੰਡਤਾ ਤਮਾਮ ਦੁਨੀਆ ਕਹੀ ਜਾਂਦੀ ਤੇਰਾ ਪੁੱਤ ਬਾਗ ਚ ਆ ਗਿਆ, ਮੈਨੂੰ ਯਕੀਨ ਨਹੀਂ ਆਉਂਦਾ, ਮੈਨੂੰ ਟੇਵਾ ਲਾ ਕੇ ਦੱਸ ਸੱਚੀ ਨਕੜਮੇ ਦਾ ਪੁੱਤ ਆ ਗਿਆ। ਜਿਸ ਵੇਲੇ ਇੰਨੀ ਗੱਲ ਕਹੀ ਸੀਤਾਰਾਮ ਪੰਡਤ ਨੇ ਪੁਸਤਕ ਖੋਲੀ, ਰਾਜਨ ਰੱਖ ਕਿਹੜੇ ਅੱਖਰ ਤੇ ਉਂਗਲ ਰੱਖਦਾ? ਰਾਜਾ ਕਹਿੰਦਾ ਸੀਤਾਰਾਮਾ ਸੱਚ ਦੱਸੀ। ਉਹ ਕਹਿੰਦਾ ਜੇ ਸੱਚ ਹੋਇਆ ਸੱਚ ਦੱਸੂ, ਜੇ ਝੂਠ ਹੈ ਤਾਂ ਝੂਠ ਦੱਸੂ। ਰਾਜੇ ਨੇ ਅੱਖਰ ਤੇ ਉਂਗਲ ਰੱਖੀ, ਸੀਤਾਰਾਮ ਨੇ ਕਰਕੇ ਜਿਮੀ ਸਮਾਨ ਦਾ ਜੋੜ ਇੱਕ, ਫਿਰ ਟੇਵਾ ਲਾ ਕੇ ਰਾਜੇ ਨੂੰ ਲੱਗਿਆ ਦੱਸਣ। ਉੱਥੇ ਕਿਹਾ ਪੁਸਤਕ ਖੋਲ ਨਜੂਮ ਨੇ ਟੇਵਾ ਲਿਆ ਅਨੁਸਾਰ, ਰਾਜਾ ਬੁੱਧ ਸ਼ਨੀਚਰ ਜਨਮਿਆ, ਸ਼ਾਦੀ ਹੋਈ ਸੀ ਵੀਰਵਾਰ। ਨੂਰ ਇਲਾਹੀ ਰੱਬ ਦਾ ਮੱਥੇ ਚਮਕੇ ਜੋ ਸਤਾਰ। ਕਹਿੰਦਾ ਕੀ ਖਟੇ ਵਿੱਚ ਉਹਦੇ ਕੀ ਸੀ ਕਸੂਰੀ ਵਾਰ, ਹੱਥੀਂ ਤੂੰ ਆਪਣੇ ਰਾਜਾ ਸਿੱਟਿਆ ਬੱਚੇ ਨੂੰ ਮਾਰ।
ਕਹਿੰਦਾ ਟੇਵਾ ਇਹ ਕਹਿੰਦਾ ਵੀ ਬੇਗੁਨਾਹ ਤੂੰ ਪੁੱਤ ਮਰਵਾ ਲਿਆ। ਕੀ ਖਟਿਆਈ ਬੱਚੋ ਉਹਦੇ, ਕੀ ਸੀ ਕਸੂਰੀ ਵਾਰ, ਹੱਥੀਂ ਤੂੰ ਆਪਣੇ ਰਾਜਾ ਸਿੱਟਿਆ ਬੱਚੇ ਨੂੰ ਮਾਰ। ਹੁਣ ਖੂਨੀ ਖੂਹ ਵਿੱਚ ਸਿੱਟਿਆ ਤੇ ਸਿੱਟਣ ਨੂੰ ਗੁਜ਼ਰੇ 12 ਸਾਲ। ਹੁਣ ਬਾਹਰ ਸਾਨੀ ਕੱਢ ਲਿਆ ਆ ਕੇ ਗੋਰਖਨਾਥ ਅਵਤਾਰ, ਉਹਦੇ ਅੰਗ ਸਬੂਤੀ ਕਰ ਗਿਆ ਉਹ ਸੱਚਾ ਪਰਵਰਦਗਾਰ। ਹੁਣ ਜੂਹ ਤੇਰੀ ਵਿੱਚ ਆ ਗਿਆ ਭਈਆ ਤੇਰਾ ਬਰਖਰਦਾਰ, ਆ ਪੁਸਤਕ ਮੇਰਾ ਬੋਲਦਾ, ਜਾ ਚੱਲ ਕੇ ਕਰ ਲੈ ਬੱਚੇ ਦੀ ਭਾਲ।
ਹੈ ਕੀ
ਕਸੀਦਾ ਰਾਮ ਪੰਡਤ ਕਹਿੰਦਾ ਤੇਰਾ ਪੁੱਤ ਜਿਉਂਦਾ, ਤੇਰੀ ਜੂਹ ਚ ਆਇਆ ਖਬਰ ਕਰ ਲੈ ਹੈ ਕਿੱਥੇ ਕਿਵੇਂ ਟੇਵਾ ਲਾ ਕੇ ਦੱਸਦਾ। ਉਹ ਰਾਮਾ ਕਹਿੰਦਾ ਮੇਰਾ ਮੁੰਡਾ ਟਰੱਕ ਚਲਾਉਂਦਾ, ਟਰੱਕ ਚਲਾਉਣਾ ਸੀ ਉਹਨਾਂ ਨੇ, ਉਹ ਤਾਂ ਲਾਇਆ। ਰਾਮਾ ਕਹਿੰਦਾ ਮੇਰਾ ਮੁੰਡਾ ਟਰੱਕ ਚਲਾਉਂਦਾ ਬਾਹਰ ਭੱਟੀਆਂ, ਉਹ ਤਾਂ ਲਾਇਆ ਸੀ, ਉਹਦੀ ਕਾਪੀ ਉਹਨੇ ਭੇਜਣਾ ਬਾਹਰ ਨੂੰ।
ਅਸੀਂ ਪਤਾ ਕਹਿਣ ਲੱਗੇ ਸੀ ਵੀ ਸਾਨੂੰ ਰਾਤ ਵਿਚਾਲੇ ਛੱਡ ਗਿਆ ਤੂੰ।
ਨਹੀਂ ਨਹੀਂ, ਉਹ ਫਿਰ ਮਜਬੂਰੀ ਹੋ ਜਾਂਦੀ। ਉਹ ਪੁਸਤਕ ਖੋਲਣ
ਜੂ ਮਾਨੇ ਵੇ ਓ ਤਿਕ ਬਾਚਨ ਜੂ ਮੀਨੀ ਵੇ ਲਿਆ ਨਿਹਾਰਾਂ ਵੇ ਸ਼ਨੀ ਚਿਰ ਜਾਰਮੀ ਵੇ ਓ ਸ਼ਨੀ ਚਿਰ ਜਾਰਮੀ
ਫਿਰ ਟੇਵਾ ਹਲਿਆ, ਉਹ ਬੁੱਧ ਸ਼ਨੀਚਰ ਸਦੀ ਹੋਈ ਸੀ
ਸੀ ਮੇਰੀ ਬਾਣੀ ਅਲਾਹੀ
ਉਹ ਨੂਰ ਅਲਾਹੀ
ਨੂਰ ਅਲਾਹੀ
ਹੱਥ ਚਮਕੀ ਹਜੂਰ,
ਓ ਹਜ਼ਾਰੀ ਇਹ ਆਈ ਬਤ ਉਸ ਦੀ ਓ ਤੇ ਕੀ ਵੀ
ਉਹ ਕੀ ਖੱਟਿਆ ਏ, ਉਹ ਕੀ ਖੱਟਿਆ, ਉਹ ਕੀ ਸੀ ਕਸੂਰੀ, ਓਏ
ਇਹ ਆਈ ਬਤ ਉਸ ਦੀ ਸੂਰੀ
ਚੁੱਪ ਕਰ ਜਾ ਯਾਰ ਓਏ, ਚੁੱਪ ਕਰ ਦੇ ਬਾਹਰ।
ਹੱਥੀਂ ਤੂੰ ਆਪਣੀ
ਹੱਥੀਂ ਆਪਣੇ ਰਾਜੀਆਂ ਬੱਚੇ ਨੂੰ ਮਾਰ ਖੂਹ
ਓਏ ਖੂਨੀ
ਭਾਰਾ ਕਰਕੇ ਨਾ ਐਂ ਗੋਡੀ ਤੇ ਜਾਂਦਾ ਇਹ।
ਖੁੱਲੀ ਖੂਹ
ਉਹਨੂੰ ਗੁਜਰੀ ਹਵਾ ਉਹ ਬਾਰੀ
12 ਸਾਲ ਸਾਲ ਵੇ
ਬਾਬਾ ਵੀ ਚੱਲਿਆ।
ਬਾਰੀ ਹਲੀ ਕਾਲੀ ਨਾਥ ਅਵਤਾਰੀ ਸਬੂਤੀ ਕਰ ਗਿਆ ਓ ਅੰਗ ਸਬੂਤੀ ਕਰ ਗਿਆ ਪਰਵਤਗਾਰੀ ਮਚ ਆ ਗਿਆ ਜੂ ਤੇਰੀ ਬਚ ਆ ਗਿਆ ਬਰਖਰਦਾਰੀ ਮੇਰਾ ਬੋਲਦਾ ਓਏ ਮੇਰਾ ਬੋਲੀਦਾ ਦੀ ਬਾਰੀ ਮੇਰਾ ਬੋਲਦਾ।
ਆ ਗੋਰਖ ਉਹਦੇ ਅੰਗ ਸਬੂਤੀ, ਉਹ ਸੱਚਾ ਪਰਵੇਦ। ਹੁਣ ਜੂ ਤੇਰੀ ਵਿੱਚ ਫਿਰ ਤੇਰਾ ਵਰਖੇ ਓਏ ਪੁਸਤਕ ਮਿਹਰਾ ਜਾ ਕਰ ਲਾ ਬੱਚੇ ਦੀ ਓਏ ਪੁਸਤਕ ਮਿਹਰਾ।